ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਸਾਬਕਾ ਸੀਨੀਅਰ ਅਫਸਰ kunwar Vijay Partap Singh ਦੀ। kunwar Vijay Partap Singh ਹਮੇਸ਼ਾ ਹੀ ਜਿਹੜਾ ਹੈ ਆਪਣੀ ਪਾਰਟੀ ਦੇ ਖਿਲਾਫ ਅਤੇ ਖਿਲਾਫੀਅਤ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਕਿਉਂਕਿ ਉਹ ਹਮੇਸ਼ਾ ਹੀ ਸੱਚ ਦਾ ਸਾਥ ਦਿੰਦੇ ਰਹੇ ਨੇ। ਗੱਲ ਕਰੀਏ ਜੇ ਕਾਂਗਰਸ ਪਾਰਟੀ ਦੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ, ਜਿੰਨੇ ਵੀ ਬੇਅਦਬੀ ਦੇ ਮੁੱਦੇ, ਬਹਿਬਲ ਕਲਾਂ ਦੀ ਗੋਲੀਕਾਂਡ, ਕੋਟਕਪੂਰਾ ਦਾ ਗੋਲੀਕਾਂਡ, ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਨਕਲ ਉਤਾਰੇ ਜਾਣਾ, ਡੇਰਾ ਬਾਬਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੂੰ ਮਾਫੀ ਦਿਵਾਉਣ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੱਥ ਹੋਣਾ, ਅਕਸ਼ੇ ਕੁਮਾਰ ਦੇ ਘਰ ਦੇ ਵਿੱਚ ਮੀਟਿੰਗ ਹੋਣੀ, MSG 2 release ਹੋਣੀ ਅਤੇ ਸਿੰਘ ਅਤੇ ਬਲਿੰਗ ਜਿਹੜੀ ਹੈ ਰਿਲੀਜ਼ ਹੋਣੀ, ਇਸ ਦੇ ਅੱਜ ਖੁੱਲ੍ਹੇ ਤੌਰ ਤੇ ਖੁਲਾਸੇ ਕੀਤੇ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਅਤੇ ਸੀਨੀਅਰ ਪੁਲਿਸ ਅਫਸਰ kunwar Vijay Partap Singh ਨੇ। ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਸਾਰੀਆਂ ਜਿਹੜੀਆਂ ਰਿਪੋਰਟਾਂ ਨੇ, ਉਹਨਾਂ ਦੇ ਕਾਗਜ਼ਾਤ, ਉਹਨਾਂ ਦੇ ਡਾਕੂਮੈਂਟਸ ਮੇਰੇ ਕੋਲ ਨੇ। ਮੇਰੀ ਇਸ ਗੱਲ ਦੇ ਵਿੱਚ ਰਾਜਨੀਤਿਕ ਆਉਣ ਕੇ ਸਹਿਮਤੀ ਬਣੀ ਸੀ ਮੌਜੂਦਾ ਮੁੱਖ ਮੰਤਰੀ Bhagwant mann ਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੇ, ਜਿਨ੍ਹਾਂ ਨੇ ਬਹਿਬਲ ਕਲਾਂ ਦਾ ਗੋਲੀਕਾਂਡ ਕਰਵਾਇਆ ਹੈ, ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਕੀਤੀ ਹੈ, ਜਿਨ੍ਹਾਂ ਨੇ ਮਾਫੀਨਾਮਾ ਦਵਾਇਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦਬਾਅ ਪਾ ਕੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਇਹੀ ਗੱਲਾਂ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਸੀ ਅਤੇ ਵਿਧਾਨ ਸਭਾ ਦੀ ਸੀਟ ਲੜੀ ਸੀ ਹਲਕਾ ਅੰਮ੍ਰਿਤਸਰ ਤੋਂ। kunwar Vijay Partap Singh ਜਿਹੜੇ ਨੇ ਉਹ ਉੱਥੋਂ ਜੇਤੂ ਵੀ ਰਹੇ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਮੌਜੂਦਾ ਐਮਐਲਏ ਨੇ, ਲੇਕਿਨ ਉਹਨਾਂ ਦੇ ਜਿਹੜੇ ਸੁਰ ਨੇ ਉਹ Bhagwant mann ਦੇ ਸੁਰ ਦੇ ਨਾਲ ਸੁਰ ਨਹੀਂ ਮਿਲ ਰਿਹਾ, ਕਿਉਂਕਿ ਲਗਭਗ 2.5 ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ ਹੈ, ਆਮ ਆਦਮੀ ਪਾਰਟੀ ਨੇ ਕੋਈ ਵੀ ਐਕਸ਼ਨ ਜਿਹੜਾ ਹੈ ਉਹ ਨਹੀਂ ਲਿਆ। ਜਿਹੜੇ ਬਹਿਬਲ ਕਲਾਂ ਗੋਲੀਕਾਂਡ ਦੇ ਦੋਸ਼ੀ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਨ੍ਹਾਂ ਨੇ ਅੰਗ ਖਿਲਾਰੇ ਨੇ ਉਹ ਦੋਸ਼ੀ ਨੇ, ਅਤੇ ਜਿਨ੍ਹਾਂ ਨੇ ਮਾਫੀਨਾਮਾ ਦਵਾਇਆ ਹੈ ਉਹ ਦੋਸ਼ੀ ਨੇ। ਇਹਨਾਂ ਨੂੰ ਲੈ ਕੇ Bhagwant mann ਨੇ ਸਿੱਟ ਬਿਠਾ ਦਿੱਤੀ ਹੈ। kunwar Vijay Partap Singh ਨੇ ਇਹ ਗੱਲ ਕੀਤੀ ਹੈ। ਇਹ ਤਾਂ ਗੱਲ ਜਿਹੜੀ ਕੈਪਟਨ ਨੇ ਵੀ ਕਹੀ ਸੀ, ਜਦੋਂ ਪੁਖਤਾ ਸਬੂਤ ਨੇ ਸਾਡੇ ਕੋਲ, ਪੁਖਤਾ ਪ੍ਰੂਫ ਨੇ ਸਾਡੇ ਕੋਲ, ਤੇ ਫਿਰ ਮਾਮਲਾ ਸਪਸ਼ਟੀਕਰਨ ਦੇ ਵਿੱਚ ਕੁਤਾਹੀ ਕਿਉਂ, ਫਿਰ ਮਾਮਲਾ ਪੈਂਡਿੰਗ ਦਾ ਪੈਂਡਿੰਗ ਕਿਉਂ ਪਿਆ ਹੈ? ਇਹ ਗੱਲ ਦੇ ਅੱਜ ਖੁਲਾਸੇ ਕੀਤੇ ਨੇ ਪੱਤਰਕਾਰਾਂ ਦੇ ਰੂਬਰੂ ਹੋ ਕੇ kunwar Vijay Partap Singh ਨੇ। Kunwar Vijay Partap Singh ਕਿਹਾ, ਮੇਰਾ ਆਮ ਆਦਮੀ ਪਾਰਟੀ ਦੇ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਮੁੱਦਿਆਂ ਨੂੰ ਲੈ ਕੇ। ਜਿੰਨੀ ਦੇਰ ਤੱਕ ਇਹ ਦੋਸ਼ੀਆਂ ਨੂੰ ਇਨਸਾਫ ਨਹੀਂ ਦਵਾ ਦਿੰਦੇ, ਜਿੰਨੀ ਤੱਕ ਇਹ ਦੋਸ਼ੀਆਂ ਤੇ ਕਾਰਵਾਈ ਨਹੀਂ ਕਰਦੇ, ਜਿੰਨੀ ਦੇਰ ਤੱਕ ਇਹ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਭੇਜ ਦਿੰਦੇ, ਮੇਰਾ ਇਹਨਾਂ ਦਾ ਨਾਲ ਕੋਈ ਲੈਣ ਦੇਣ ਨਹੀਂ ਹੈ। ਮੈਨੂੰ ਮੰਤਰਾਲੇ ਦੇ ਵਿੱਚ ਭਰਤੀ ਕਰਨ, ਜਗ੍ਹਾ ਦੇਣ ਜਾਂ ਨਾ ਦੇਣ, ਕੋਈ ਮੈਨੂੰ ਸੱਤਾ ਦਾ ਲਾਲਚ ਨਹੀਂ ਹੈ, ਕੋਈ ਮੈਨੂੰ ਮੰਤਰੀ ਪੁਣੇ ਦਾ ਲਾਲਚ ਨਹੀਂ ਹੈ। ਮੈਂ ਕੋਈ ਸਿਆਸਤ ਕਰਨ ਨਹੀਂ ਆਇਆ, ਮੈਂ ਗੱਲ ਕਰਨ ਆਇਆ ਇਨਸਾਫ ਦੀ। ਇਹ ਲਾਰੇ ਉਸੇ ਤਰ੍ਹਾਂ ਲਾ ਰਹੇ ਨੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਲਾਉਂਦੀ ਸੀ, ਜਿਵੇਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਦੋਂ ਉਹ ਕਾਂਗਰਸ ਦੇ ਵਿੱਚ ਸੀ ਉਹ ਲਾਉਂਦੇ ਸੀ। ਉਹਨਾਂ ਨੇ ਕਿਹਾ, ਮੈਂ ਇਸ ਗੱਲ ਤੇ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕਰਾਂਗਾ। ਉਹਨੇ ਇੱਕ ਇੱਕ ਕਰਕੇ ਉਹਨਾਂ ਕਿਹਾ, ਤੁਸੀਂ ਆਈਜੀ ਖੱਟੜਾ ਦੀ ਗੱਲ ਕਰਦੇ ਹੋ, ਜਿਸ ਸਮੇਂ ਬਹਿਬਲ ਕਲਾਂ ਦਾ ਗੋਲੀਕਾਂਡ ਹੋਇਆ ਸਾਡੇ ਕੋਲ ਪੁਖਤਾ ਸਬੂਤ ਨੇ, ਜਿਹੜਾ ਸਾਬਕਾ ਆਈਜੀ ਖੱਟੜਾ ਹੈ ਰਣਬੀਰ ਸਿੰਘ, ਉਹ ਮੌਕੇ ਤੇ ਮੌਜੂਦ ਸੀ ਅਤੇ ਇਹਨਾਂ ਨੇ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੱਤਾ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ। ਉਹਨਾਂ ਨੇ ਕਿਹਾ ਕਿ ਮੇਰੇ ਕੋਲ ਇੰਨੇ ਸਾਰੇ ਜਿਹੜੇ ਕਾਗਜ਼ ਪਏ ਨੇ, ਇੱਕ ਦੇ ਬਾਅਦ ਇੱਕ ਦੇ ਬਾਅਦ ਇੱਕ ਦੇ ਬਾਅਦ ਸਪਸ਼ਟੀਕਰਨ ਪਲੱਸ ਸਬੂਤ ਵੀ ਨੇ। ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Bhagwant mann ਬਿਲਕੁਲ ਸਹੀ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਉਹਨਾਂ ਨਾਲ ਮੇਰੇ ਨਾਲ ਬਣਦੀ ਨਹੀਂ ਹੈ, ਮੇਰਾ ਸਿਆਸਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਅਤੇ ਨਾ ਹੀ ਮੈਂ ਚਾਹੁੰਦਾ ਹਾਂ ਕਿ ਮੈਂ ਮੰਤਰੀ ਬਣਾਂ ਜਾਂ ਮੈਨੂੰ ਮੰਤਰੀ ਪੁਣੇ ਦਾ ਲਾਲਚ ਹੈ। ਮੈਨੂੰ ਇਸ ਤਰ੍ਹਾਂ ਦਾ ਕੋਈ ਲਾਲਚ ਨਹੀਂ। ਮੈਂ ਚਾਹੁੰਦਾ ਕਿ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਨੇ, ਜਿਨ੍ਹਾਂ ਨੇ ਮਾਫੀਆਂ ਦਵਾਈਆਂ ਨੇ, ਜਿਨ੍ਹਾਂ ਨੇ ਗੋਲੀਕਾਂਡ ਕਰਵਾਏ ਨੇ, ਉਹਨਾਂ ਨੂੰ ਕਾਨੂੰਨੀ ਤੌਰ ਤੇ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਇਹਨਾਂ ਨੂੰ ਵੀ ਸਿੱਟ ਬਿਠਾ ਦਿੱਤੀ ਹੈ, ਕੈਪਟਨ ਅਮਰਿੰਦਰ ਨੇ ਵੀ ਸਿੱਟ ਬਿਠਾਈ ਸੀ, ਉਹਦੇ ਨਾਲ ਜਿਹੜਾ ਹੈ ਪੰਥ ਦਾ ਕੋਈ ਹੱਲ ਨਹੀਂ ਹੋਣ ਵਾਲਾ ਆਉਣ ਵਾਲੇ ਦਿਨਾਂ 'ਚ। ਇਸ ਲਈ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਹੋਰ ਵੀ ਖੁਲਾਸੇ ਕਰਾਂਗਾ, ਭਾਵੇਂ ਉਹ ਆਈਜੀ ਰਣਬੀਰ ਸਿੰਘ ਖੱਟੜਾ ਹੋਵੇ ਸਾਬਕਾ, ਚਾਹੇ ਉਹ Bhagwant mann ਹੋਵੇ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਣ ਤੇ ਚਾਹੇ ਹੋਰ ਸੰਦੀਪਕ ਪਾਠਕ ਵਰਗੇ ਹੋਣ। ਕਹਿੰਦੇ ਇਹਨਾਂ ਨਾਲ ਮੇਰਾ ਐਗਰੀਮੈਂਟ ਹੋਇਆ ਸੀ ਕਿ ਜੇਕਰ ਤੁਸੀਂ ਦੋਸ਼ੀਆਂ ਨੂੰ ਸਜ਼ਾ ਦਵਾਓਗੇ ਇਸ ਲਈ ਮੈਂ ਰਾਜਨੀਤੀ 'ਚ ਆਵਾਂਗਾ, ਅਦਰਵਾਈਜ਼ ਮੇਰਾ ਕੋਈ ਰਾਜਨੀਤੀ ਦੇ ਨਾਲ ਕੋਈ ਲੈਣਾ ਦੇਣਾ ਜਾਂ ਮੰਤਰੀ ਪੁਣੇ ਨਾਲ ਲੈਣਾ ਦੇਣਾ ਕੋਈ ਨਹੀਂ ਹੈ। ਇਹ ਅੱਜ ਗੱਲ ਕੀਤੀ ਹੈ Kunwar Vijay Partap Singh ਨੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬੜੇ ਵੱਡੇ ਖੁਲਾਸੇ ਹੋਣਗੇ, ਸਾਰੀਆਂ ਚੀਜ਼ਾਂ, ਸਾਰੇ ਸਬੂਤ ਪ੍ਰੂਫ ਕਹਿੰਦਾ ਮੇਰੇ ਕੋਲ ਨੇ, ਇੱਕ ਇੱਕ ਪ੍ਰੂਫ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਸਾਹਮਣੇ ਮੈਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਨਤਕ ਕਰਾਂਗਾ। ਧੰਨਵਾਦ।